ਸੂਟ ਹੈ ਜੀ। ਡਿਜ਼ਾਈਨ ਦੇਖੋ ਕਿੰਨਾ ਸੋਹਣਾ, ਪ੍ਰਿੰਟ ਕਿੰਨਾ ਸੋਹਣਾ, ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਬਾਈ ਜੀ। ਇੱਕ ਜੀ ਦੁਪੱਟਾ ਲਾਇਆ ਇਹਨਾਂ ਨੇ, ਪੂਰਾ ਫੁੱਲ ਪਿਓਰ ਦਾ ਦੁਪੱਟਾ ਹੈਗਾ। ਆਹ ਦੇਖ ਲਓ ਬਾਈ, ਚੈੱਕ ਕਰ ਲਓ, ਫੁੱਲ ਪਿਓਰ ਦਾ ਦੁਪੱਟਾ ਦੇਖੋ, ਪੂਰਾ ਵਧੀਆ ਦੁਪੱਟਾ ਜੀ, ਸਵਾ ਦੋ ਮੀਟਰ ਦਾ ਦੁਪੱਟਾ ਹੈ। ਦੇਖੋ ਬਹੁਤ ਹੀ ਵਧੀਆ ਸੂਟ ਆ ਬਾਈ ਜੀ, ਕੁਆਲਿਟੀ ਦਾ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਜਮਾ ਮੁਲਾਇਮ ਹੈ, ਰੂੰ ਵਰਗਾ ਪੋਲਾ ਸੂਟ ਆ ਬਾਈ ਜੀ, ਗਰਮੀਆਂ ਦਾ ਤੋਹਫਾ ਹੀ ਐ ਮੰਨੋ। ਮਸਲੀਨ ਦਾ ਦੁਪੱਟਾ ਹੈ, ਪ੍ਰਿੰਟ ਦੁਪੱਟਾ ਹੈ, ਢਾਈ ਮੀਟਰ ਦਾ ਦੁਪੱਟਾ ਬਾਈ, ਚੈੱਕ ਕਰੋ ਕਿੱਡਾ ਸੋਹਣਾ ਪ੍ਰਿੰਟ ਕੱਢਿਆ ਬਾਈ, ਦੇਖੋ ਕਿੰਨਾ ਵਧੀਆ ਸੋਹਣੇ ਪ੍ਰਿੰਟ, ਬਹੁਤ ਸੋਹਣੇ ਸਰਦਾਰੀ ਰੰਗ ਲੈ ਕੇ ਆਉਂਦੇ ਆ ਬਾਈ ਜੀ, ਚੁੱਕ ਚੁੱਕ ਕੇ ਜਮਾਂ ਜਿਹੜੇ ਐ ਜਮਾਂ ਜਿਹਦਾ ਮਨ ਖੁਸ਼ ਹੋ ਜੇ ਬਾਈ ਜੀ ਕੱਪੜਾ ਦੇਖ ਕੇ। ਇਹ ਆ ਚੈੱਕ ਕਰੋ ਬਾਈ ਜੀ, ਦੇਖੋ ਬਾਈ ਜੀ ਆਹ ਦੁਪੱਟੇ ਦੀ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਕੀਤਾ ਬਾਈ ਜੀ, ਚੈੱਕ ਲਾਇਆ ਵਿੱਚ, ਇਹ ਚੈੱਕ ਕਰੋ। ਆ ਲਓ ਜੀ। ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ। ਇਹ maiser khana ਪਿੰਡ ਹੈ ਜਿਹੜਾ ਵੀਰ ਮੰਡੀ ਦੇ ਕੋਲੇ ਰਹਿ ਗਿਆ ਜੀ maiser khana ਪਿੰਡ। ਆਹ ਦੇਖੋ ਜੀ ਬੋਰਡ ਆਪਣਾ, ਇਹ ਬੋਰਡ ਹੈ ਜੀ Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਜੀ ਆਪਣਾ। ਬਾਈ ਅੱਜ ਆਪਾਂ ਫਿਰ ਨਵੀਂ ਵੀਡੀਓ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੋਏ ਹਾਂ। ਅੱਜ ਆਪਾਂ ਜਿਹੜੀ ਵੀਡੀਓ ਤੇ ਤੁਹਾਨੂੰ ਦਿਖਾਉਣਾ ਹੈ, ਇਹ ਆਪਣੇ ਕੋਲੇ ਸਾਰਾ ਮਾਲ ਹੀ ਪ੍ਰਿੰਟਡ ਦੁਪੱਟਾ, ਪ੍ਰਿੰਟ ਸੂਟ ਕੋਟਨ ਦਾ ਮਾਲ ਹੈ ਜੀ। ਮਾਲ ਲਗਭਗ ਸਾਰਾ ਵੀਰੇ ਕੋਟਨ ਦਾ ਤੇ ਮਸਲੀਨ ਦਾ ਮਾਲ ਹੀ ਹੁੰਦਾ, ਕਿਉਂਕਿ ਗਰਮੀਆਂ ਦੀ ਰੁੱਤ ਚੱਲ ਪਈ ਵੀਰੇ, ਗਰਮੀਆਂ ਦੇ ਵਿੱਚ ਜਾਂ ਤਾਂ ਮਸਲੀਨ ਚੱਲਦਾ ਜਾਂ ਫਿਰ ਪਿਓਰ ਕੋਟਨ ਚੱਲਦਾ। ਆਪਾਂ ਤੁਹਾਨੂੰ ਉਹੀ ਦਿਖਾਵਾਂਗੇ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਵੀ ਇਹਦੀ ਕੁਆਲਿਟੀ ਕੀ ਹੈ, ਰੇਟ ਕੀ ਹੈ। ਬਾਈ ਜੀ ਕੁਆਲਿਟੀ ਆਪਾਂ ਵਧੀਆ ਮਾਲ ਰੱਖਦੇ ਹਾਂ, ਏਕੇ ਟੈਕਸ ਦਾ, ਪ੍ਰਗਤੀ ਦਾ ਮਾਲ, ਸੈਂਕਰ ਦਾ ਮਾਲ, ਵਧੀਆ ਬ੍ਰਾਂਡਡ ਮਾਲ ਰੱਖਦੇ ਹਾਂ ਆਪਾਂ। ਤੇ ਹੋਲਸੇਲ ਦਾ ਕੰਮ ਆ ਬਾਈ ਜੀ ਆਪਣੇ ਕੋਲੇ ਵੱਡੀ ਪੱਧਰ ਤੇ, ਜਿੰਨਾ ਮਰਜ਼ੀ ਜਿੰਨਾ ਬੰਦਾ ਵੱਧ ਕੁਆਂਟੀਟੀ 'ਚ ਮਾਲ ਚੱਕੂ ਬਾਈ ਜੀ, ਓਨੇ ਥੱਲੇ ਨੂੰ ਲੈਸ ਆਊਗਾ। ਵੱਧ ਮਾਲ ਚੱਕਣ ਦਾ ਕਾਰਨ ਇਹ ਹੈ ਬਾਈ ਜੀ, ਦੁਕਾਨਦਾਰ ਆਪਣੇ ਕੋਲੇ ਆਉਂਦੇ ਆ, ਉਹਨਾਂ ਨੂੰ ਬਹੁਤ ਜ਼ਿਆਦਾ ਲੈਸ ਲੱਗਦਾ। ਇੱਕ ਵਾਰੀ ਜ਼ਰੂਰ ਸਾਡੇ ਨਾਲ ਫੋਨ ਤੇ ਰਾਬਤਾ ਕਾਇਮ ਕਰਿਆ ਕਰੋ ਬਾਈ ਜੀ, ਕਿਉਂਕਿ ਸਕਰੀਨ ਤੇ ਨੰਬਰ ਚੱਲ ਰਿਹਾ, ਫੋਨ ਤੇ ਫੋਨ ਮਾਰਨ ਦਾ ਪਤਾ ਲੱਗ ਜਾਂਦਾ ਵੀ ਆਪ ਨੂੰ ਕੀ ਰੇਟ ਪਊਗਾ। ਵੀਡੀਓ ਸ਼ੁਰੂ ਕਰਦੇ ਹਾਂ ਬਾਈ ਜੀ। ਪਹਿਲਾਂ ਆਪਾਂ ਤੁਹਾਨੂੰ ਦਿਖਾਵਾਂਗੇ, ਆਹ ਦੇਖੋ ਪ੍ਰਗਤੀ ਦਾ ਮਾਲ ਆ ਬਾਈ ਜੀ, ਪਿਓਰ ਕੋਟਨ ਦੇ ਸੂਟ ਆ ਬਾਈ ਜੀ। ਚੈੱਕ ਕਰ ਲਓ ਕੱਲਾ ਕੱਲਾ ਰੰਗ ਡਿਜ਼ਾਈਨ, ਬਹੁਤ ਹੀ ਸੋਹਣਾ ਕੁਆਲਿਟੀ ਦਾ ਕੱਪੜਾ ਬਾਈ ਜੀ। ਦੇਖੋ ਕੱਲਾ ਕੱਲਾ ਡਿਜ਼ਾਈਨ ਹੈ ਬਾਈ ਜੀ। ਇਹ ਨਾ ਕਿਹਾ ਕਰੋ ਵੀ ਇਹ ਕਾਊਂਟਰ ਤੇ ਮਾਲ ਆਪਣੇ ਕੋਲ ਜਿੰਨਾ ਮਰਜ਼ੀ ਸੌ ਦੋ ਸੌ ਜਿੰਨਾ ਸੂਟ ਲੈਣਾ ਹੈ ਬਾਈ ਜੀ ਆਪਣੇ ਕੋਲੇ ਹਾਜ਼ਰ ਹੁੰਦਾ ਹੈ। ਹੋਲਸੇਲ ਦਾ ਕੰਮ ਹੈ, ਜਿੰਨਾ ਕੋਈ ਵੱਡੀ ਕੁਆਂਟੀਟੀ 'ਚ ਮਾਲ ਚੱਕੂਗਾ ਓਨਾ ਹੀ ਬਾਈ ਜੀ ਉਹਨੂੰ ਲੈਸ ਬਹੁਤ ਜ਼ਿਆਦਾ ਲੱਗੂਗਾ। ਇਹ ਆਹ ਦੇਖੋ ਡਿਜ਼ਾਈਨ ਚੈੱਕ ਕਰੋ ਬਾਈ ਜੀ, ਕਿੰਨਾ ਸੋਹਣਾ ਡਿਜ਼ਾਈਨ ਹੈ। ਇਹ ਮਾਲ ਪ੍ਰਗਤੀ ਦਾ ਮਾਲ ਹੈ, ਕੰਪਨੀ ਦਾ ਮਾਲ ਹੈ। ਡਿਜ਼ਾਈਨ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ, ਪਿਓਰ ਕੋਟਨ ਦਾ ਸੂਟ ਹੈ ਜੀ। ਡਿਜ਼ਾਈਨ ਦੇਖੋ ਕਿੰਨਾ ਸੋਹਣਾ, ਪ੍ਰਿੰਟ ਕਿੰਨਾ ਸੋਹਣਾ, ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਬਾਈ ਜੀ, ਇੱਕ ਨੰਬਰ ਕੱਪੜਾ ਹੈ, ਬਹੁਤ ਹੀ ਸੋਹਣਾ ਪ੍ਰਿੰਟ ਹੈ। ਦੇਖੋ ਬਾਈ, ਆਹ ਦੇਖੋ ਬਾਟਮ ਦਾ ਕੱਪੜਾ ਇਹ ਆ ਆ ਗਿਆ, ਬਾਟਮ ਦਾ ਕੱਪੜਾ ਬਾਈ ਜੀ, ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਬਾਈ ਜੀ। ਢਾਈ ਢਾਈ ਮੀਟਰ ਦੀ ਕੱਟ ਹੈ ਵੀਰੇ, ਢਾਈ ਢਾਈ ਮੀਟਰ ਦੀ ਕੱਟ ਮਿਲੂਗੀ। ਇਹ ਆ ਗਿਆ ਬਾਟਮ ਦਾ ਕੱਪੜਾ, ਨਾਲ ਬਾਈ ਜੀ ਦੁਪੱਟਾ ਲਾਇਆ ਇਹਨਾਂ ਨੇ, ਪੂਰਾ ਫੁੱਲ ਪਿਓਰ ਦਾ ਦੁਪੱਟਾ ਹੈਗਾ। ਆਹ ਦੇਖ ਲਓ ਬਾਈ, ਚੈੱਕ ਕਰ ਲਓ, ਫੁੱਲ ਪਿਓਰ ਦਾ ਦੁਪੱਟਾ ਦੇਖੋ, ਪੂਰਾ ਵਧੀਆ ਦੁਪੱਟਾ ਜੀ, ਸਵਾ ਦੋ ਮੀਟਰ ਦਾ ਦੁਪੱਟਾ ਹੈ ਤੇ ਪੂਰਾ ਫੁੱਲ ਪਿਓਰ ਹੈ, ਕੋਈ ਐ ਨਹੀਂ ਹੈ ਦੇਸੀ ਨਹੀਂ ਬਾਈ ਜੀ, ਪੂਰਾ ਵਧੀਆ ਫੁੱਲ ਪਿਓਰ ਦਾ ਦੁਪੱਟਾ ਹੈ। ਜਿਹੜੀ ਬਾਟਮ ਹੈ ਬਾਈ ਜੀ, ਇਹ ਆਹ ਲਾਈ ਹੈ ਨਾਲ ਮੈਂ ਇਹਦੀ ਮੈਚਿੰਗ ਕੀਤਾ, ਕੋਟਨ ਦਾ ਮਾਲ ਹੈ, ਨਾਲ ਪ੍ਰਿੰਟ ਦਾ ਉਹ ਹੈ ਜੀ, ਤੇ ਜਿਹੜਾ ਕੁਆਲਿਟੀ ਹੈ ਜੀ ਪ੍ਰਗਤੀ ਦਾ ਮਾਲ ਹੈ। ਆਹ ਦੇਖੋ, ਆਹ ਦੇਖੋ ਬਾਈ ਜੀ, ਡਿਜ਼ਾਈਨ ਬਹੁਤ ਸੋਹਣੇ ਆ ਬਾਈ ਜੀ ਤੇ ਰੰਗ ਵੀ ਬਹੁਤ ਸੋਹਣੇ ਆ। ਇਹ ਆਹ ਦੇਖੋ ਡਿਜ਼ਾਈਨ ਦੇਖੋ ਕਿੰਨੇ ਸੋਹਣੇ ਆ ਬਾਈ ਜੀ। ਆਹ ਨਾਲ ਆ ਗਿਆ ਇਹਦਾ ਬਾਈ ਜੀ ਆਹ, ਤੇ ਆਹ ਨਾਲ ਆ ਗਿਆ ਇਹਦਾ ਦੁਪੱਟਾ ਬਾਈ ਜੀ। ਪ੍ਰਗਤੀ ਦਾ ਮਾਲ ਆ ਬਾਈ ਜੀ, ਪੂਰਾ ਵਧੀਆ ਕੁਆਲਿਟੀ ਦਾ ਸੂਟ ਹੈ। ਆ ਮੀਡੀਅਮ ਸਾਈਜ਼ ਹੈ ਬਾਈ ਜੀ, ਮੀਡੀਅਮ ਰੇਟ ਹੈ ਇਹਦਾ, ਹਰ ਇੱਕ ਦੇ ਭਾਅ ਚ ਆਉਂਦਾ ਹੈ। ਤੇ ਬਾਈ ਜੀ ਪਾਰਟੀ ਵੇਅਰ ਸੂਟ ਵੀ ਬਣ ਜਾਂਦਾ ਹੈ, ਜਿਹਨੂੰ ਪਾਰਟੀ ਵੇਅਰ ਬਣਾਉਣਾ ਪਾਰਟੀ ਵੇਅਰ ਵੀ ਬਣਦਾ, ਕਿਉਂਕਿ ਡਿਜ਼ਾਈਨ ਬਹੁਤ ਸੋਹਣੇ ਆ ਇਹਦੇ। ਇਹਦੇ ਆਪਾਂ ਨੂੰ ਐਂ ਲੱਗਦਾ ਜਿਵੇਂ ਇਹਦੇ ਤੇ ਵਰਕ ਕੀਤਾ ਹੁੰਦਾ, ਵਰਕ ਤਾਂ ਨਹੀਂ ਕੀਤਾ ਵੀਰੇ, ਪਰ ਲੱਗਦਾ ਇਸ ਤਰ੍ਹਾਂ ਵੀ ਜੇ ਵਰਕ ਕੀਤਾ ਹੁੰਦਾ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ। ਕਿਸੇ 'ਚ ਬਾਈ ਕਿਹੋ ਜਿਹਾ ਡਿਜ਼ਾਈਨ ਹੈ, ਕਿਸੇ 'ਚ ਕਿਹੋ ਜਿਹਾ ਡਿਜ਼ਾਈਨ ਹੈ, ਅਲੱਗ-ਅਲੱਗ ਡਿਜ਼ਾਈਨ ਤੇ ਅਲੱਗ-ਅਲੱਗ ਰੰਗ ਹੈ ਬਾਈ ਜੀ। ਕੱਪੜੇ ਦੀ ਫੁੱਲ ਜ਼ਿੰਮੇਵਾਰੀ ਹੈ ਬਾਈ ਜੀ। ਦੇਖੋ ਇਹ ਦੂਜੀ ਲੋਟਾ ਬਾਈ ਖੜੇ ਇੱਕ ਮਿੰਟ, ਇਹ ਐ ਰੋਟ ਸਿੱਧਾ ਬਾਈ ਜੀ ਦਾ ਗਲਤ ਰਹਿ ਗਿਆ ਸੀਗਾ। ਇਹ ਐਂ ਚੈੱਕ ਕਰੋ ਬਾਈ ਜੀ, ਦੇਖੋ ਜਿੰਨੇ ਰੰਗ ਹੈ ਬਾਈ ਜੀ, ਅਲੱਗ-ਅਲੱਗ ਡਿਜ਼ਾਈਨ ਹੈ, ਜਿੰਨੇ ਅਲੱਗ-ਅਲੱਗ ਰੰਗ ਹੈ, ਪ੍ਰਿੰਟ ਬਹੁਤ ਸੋਹਣੇ ਬਾਈ ਜੀ, ਨਾਲ ਪਿਓਰ ਦਾ ਦੁਪੱਟਾ ਬਾਈ ਜੀ। ਆਹ ਚੱਕੋ ਬਾਟਮ ਬਾਈ ਜੀ, ਨਾਲ ਪਿਓਰ ਦਾ ਦੁਪੱਟਾ ਖੋਲ ਕੇ ਦਿਖਾ ਦਿੰਦੇ, ਚੈੱਕ ਕਰਵਾ ਦਿੰਦੇ। ਦੁਪੱਟਾ ਪਿਓਰ ਦਾ ਫੁੱਲ ਜ਼ਿੰਮੇਵਾਰੀ ਹੈ ਜੀ, ਪਿਓਰ ਨਾ ਹੋਵੇ ਬਾਈ ਜੀ ਫਿਰ ਵੀ ਦੇਣਦਾਰ ਹਾਂ। ਇਹ ਆਹ ਦੇਖੋ ਜੀ ਪਿਓਰ ਦਾ ਦੁਪੱਟਾ, ਪੂਰਾ ਵਧੀਆ ਦੁਪੱਟਾ ਹੈ ਜੀ, ਖੁੱਲਾ ਸਾਈਜ਼ ਹੈ। ਇਹ ਆਹ ਦੇਖੋ ਜੀ, ਆਹ ਦੇਖੋ ਮਾਲ ਪ੍ਰਗਤੀ ਦਾ ਮਾਲ ਹੈ ਜੀ, ਪੂਰਾ ਕੰਪਨੀ ਦਾ ਮਾਲ ਹੈ, ਉਹ ਨਹੀਂ ਦੇਸੀ ਨਹੀਂ ਹੈਗਾ ਵੀਰੇ, ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਜੀ ਇਹ। ਇਹ ਆਹ ਡਿਜ਼ਾਈਨ ਹੈ ਬਾਈ ਜੀ, ਡਿਜ਼ਾਈਨ ਇਹ ਵੀ ਜਿੰਨੇ ਮਰਜ਼ੀ ਲੈ ਲਓ ਉਨੇ ਡਿਜ਼ਾਈਨ ਹੀ ਮਿਲ ਜਾਣਗੇ, ਡਿਜ਼ਾਈਨ ਬਹੁਤ ਪਿਆ ਆਪਣੇ ਕੋਲੇ। ਇਹ ਪ੍ਰਗਤੀ ਦਾ ਕੱਪੜਾ ਜੀ, ਇਹਦਾ ਰੇਟ ਬਾਈ ਜੀ ਇਕੱਲੇ ਇਕੱਲੇ ਦਾ ਰੇਟ ਆਪਾਂ ਨੂੰ ਲੱਗੂਗਾ ਅੱਠ ਸੌ ਰੁਪਿਆ। ਜਿਹੜਾ ਦੁਕਾਨਦਾਰ ਲੈ ਕੇ ਜਾਊ ਬਾਈ ਜੀ ਉਹਨੂੰ ਵਧੀਆ ਲੈਸ ਲੱਗੂ, ਜਮਾਂ ਵਧੀਆ ਲੈਸ ਲਾਵਾਂਗੇ। ਇਹ ਜੇ ਇਕੱਲਾ ਇਕੱਲਾ ਸੂਟ ਲਾਉਂਗੇ ਤਾਂ ਅੱਠ ਸੌ ਰੁਪਿਆ ਰੇਟ ਹੈ, ਜੇ ਇਕੱਠੇ ਲੈ ਲਓਗੇ ਬਾਈ ਪੰਜ ਸੂਟ ਲੈ ਲਓ ਇਕੱਠੇ ਤਾਂ ਬਹੁਤ ਵਧੀਆ ਲੈਸ ਲੱਗੂਗੀ। ਪ੍ਰਗਤੀ ਦਾ ਮਾਲ ਹੈ, ਪ੍ਰਿੰਟ ਹੈ, ਦੁਪੱਟਾ ਪਿਓਰ ਆ ਬਾਈ ਜੀ ਇਹਦੇ ਨਾਲ। ਲੋ ਵੀਰ ਜੀ, ਇੱਕ ਆਪਣੇ ਕੋਲੇ ਆਹ ਡਿਜ਼ਾਈਨ ਆ ਗਿਆ, ਇਹ ਵੀ ਵੀਰੇ ਪ੍ਰਗਤੀ ਦਾ ਮਾਲ ਹੈ। ਇਹ ਇਹ ਉਹਦੇ ਨੂੰ ਵੀ ਬਾਈ ਜੀ ਬਹੁਤ ਤਕੜੀ ਚੀਜ਼ ਹੈ, ਇੱਕ ਨੰਬਰ ਕੁਆਲਿਟੀ ਦੀ ਚੀਜ਼ ਹੈ। ਪਹਿਲਾਂ ਤੁਸੀਂ ਸਾਰਾ ਨਾ ਪ੍ਰਿੰਟ ਦੇਖ ਲਓ ਤੇ ਡਿਜ਼ਾਈਨ ਦੇਖ ਲਓ, ਇਹਦੇ ਕੀ ਡਿਜ਼ਾਈਨ ਹੈ। ਇਹਦੇ ਵਿੱਚ ਬਾਈ ਜੀ ਮੈਚਿੰਗ ਸੂਟ ਹੈ, ਕੋਟਨ ਪਿਓਰ ਪ੍ਰਿੰਟ ਦਾ ਦੁਪੱਟਾ ਨਾਲ ਮਸਲੀਨ ਦਾ ਬਾਈ ਜੀ, ਪੂਰਾ ਢਾਈ ਮੀਟਰ ਦਾ ਦੁਪੱਟਾ ਹੈ, ਪੂਰਾ ਸਿਰੇ ਦਾ ਕੱਪੜਾ ਬਾਈ ਜੀ, ਯਾਦ ਕਰੋਗੇ ਲਿਜਾ ਕੇ। ਜਦੋਂ ਕਿਰਾ ਇੱਕ ਵਾਰੀ ਬਾਈ ਜੀ ਕੱਪੜਾ ਵਰਤੋਗੇ ਤੁਹਾਨੂੰ ਫੇਰ ਪਤਾ ਲੱਗਦਾ। ਟੈਵੀ ਦੇ ਵਿੱਚੋਂ ਆ ਬਾਈ ਜੀ, ਇਹਦੀ ਟੈਵੀ ਕਰੀ ਹੋਈ ਆ।
ਇਹ ਚੈੱਕ ਕਰੋ ਬਾਈ ਜੀ, ਕਿੰਨਾ ਸੋਹਣਾ ਸੂਟ ਆ ਬਾਈ ਜੀ, ਦੇਖੋ ਦੇਖੋ ਬਹੁਤ ਹੀ ਵਧੀਆ ਸੂਟ ਆ ਬਾਈ ਜੀ, ਕੁਆਲਿਟੀ ਦਾ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਜਮਾ ਮੁਲਾਇਮ ਹੈ, ਰੂੰ ਵਰਗਾ ਪੋਲਾ ਸੂਟ ਆ ਬਾਈ ਜੀ। ਗਰਮੀਆਂ ਦਾ ਤੋਹਫਾ ਹੀ ਐ ਮੰਨੋ। ਪ੍ਰਗਤੀ ਦਾ ਬ੍ਰਾਂਡ ਹੈ ਜੀ, ਇੱਕ ਨੰਬਰ ਕੁਆਲਿਟੀ ਹੈ ਤੇ ਪੂਰਾ ਫੁੱਲ ਸਾਈਜ਼ ਹੈ। ਲੈਂਥ ਲੂੰਥ ਬਾਈ ਜੀ ਫੁੱਲ ਹੁੰਦੀ ਹੈ, ਜਿਹੜਾ ਮਹਿੰਗਾ ਸੂਟ ਹੁੰਦਾ ਬਾਈ ਜੀ ਉਹਦੀ ਲੈਂਥ ਦੀ ਦਿੱਕਤ ਨਹੀਂ ਹੁੰਦੀ। ਆਹ ਦੇਖੋ ਬਾਈ ਜੀ, ਬਾਜੂ ਵੀ ਆਊਗਾ, ਬਾਜੂਆਂ ਤੇ ਵੀ ਕਢਾਈ ਆਊਗੀ, ਮੂਹਰੇ ਫਰੰਟ ਤੇ ਵੀ ਕਢਾਈ ਹੈ ਬਾਈ ਜੀ, ਬੈਕ ਸਾਈਡ ਵੀ ਕਢਾਈ ਹੈ ਇਹਦੀ। ਤੇ ਦੁਪੱਟਾ ਦੇਖ ਕੇ ਬਾਈ ਜੀ, ਦੁਪੱਟਾ ਦੇਖੋ ਚੈੱਕ ਕਰੋ, ਬਹੁਤ ਹੀ ਸੋਹਣਾ ਦੁਪੱਟਾ ਬਾਈ ਜੀ, ਮਸਲੀਨ ਦਾ ਦੁਪੱਟਾ ਹੈ, ਪ੍ਰਿੰਟ ਦੁਪੱਟਾ ਹੈ, ਢਾਈ ਮੀਟਰ ਦਾ ਦੁਪੱਟਾ ਬਾਈ ਜੀ, ਚੈੱਕ ਕਰੋ ਕਿੱਡਾ ਸੋਹਣਾ ਪ੍ਰਿੰਟ ਕੱਢਿਆ ਬਾਈ, ਦੇਖੋ ਕਿੰਨਾ ਵਧੀਆ ਦੁਪੱਟਾ ਵੀ ਬਹੁਤ ਸੋਹਣਾ ਬਾਈ ਜੀ। ਬਾਈ ਜੀ ਜਿੰਨਾ ਕੁ ਰੇਟ ਹੁੰਦਾ ਬਾਈ ਜੀ ਹੋਰ ਜੀ ਕੱਪੜਾ ਹੁੰਦਾ, ਜੇ ਸਸਤਾ ਲਾਵਾਂਗੇ ਸਸਤੇ ਸਸਤਾ ਰੇਟ ਹੁੰਦਾ ਬਾਈ ਜੀ, ਜਿਹੜਾ ਮਹਿੰਗਾ ਹੁੰਦਾ ਉਹਦਾ ਚੀਜ਼ ਵੀ ਇੱਕ ਨੰਬਰ ਹੁੰਦੀ ਹੈ। ਕੇਰਾਂ ਪੈਸੇ ਲੱਗਦਾ ਜਾਂਦੇ ਆ ਬਾਈ ਜੀ, ਯਾਦ ਕਰਦਾ ਬੰਦਾ ਲਿਜਾ ਕੇ ਵੀ ਹਾਂ ਕੱਪੜਾ ਲੈ ਕੇ ਗਏ ਸੀ। ਮਾਲ ਵੀ ਆਪਣੇ ਕੋਲੇ ਪ੍ਰਗਤੀ ਦਾ ਹੁੰਦਾ ਬਾਈ ਜੀ, ਪੂਰਾ ਸਿਰੇ ਦਾ ਮਾਲ ਹੁੰਦਾ, ਇੱਕ ਨੰਬਰ ਕੁਆਲਿਟੀ ਦਾ। ਇੱਕ ਤੁਹਾਨੂੰ ਆਹ ਖੋਲ ਕੇ ਦਿਖਾਉਂਦੇ ਆ ਬਾਈ ਜੀ, ਕੁਆਲਿਟੀ ਦਾ ਕੱਪੜਾ ਹੀ ਬਹੁਤ ਸੋਹਣਾ ਬਾਈ ਜੀ, ਪੋਲਾ ਕੱਪੜਾ ਜਮਾ ਐ ਨਹੀਂ ਹੈ ਕੋਈ ਕਿਸੇ ਕਿਸਮ ਦਾ ਕੋਈ ਦਿੱਕਤ ਆਊਗੀ। ਇਹ ਆਹ ਦੇਖੋ, ਹੁਣ ਤੁਹਾਨੂੰ ਸਮਾਰ ਕੇ ਚੈੱਕ ਕਰ ਲਿਓ ਬਾਈ ਜੀ, ਬੈਕ ਸਾਈਡ ਵੀ ਦਿਖਾਵਾਂਗੇ ਤੁਹਾਨੂੰ ਤੇ ਮੂਹਰਲਾ ਫਰੰਟ ਵੀ ਦੇਖੋ। ਆਹ ਦੇਖੋ ਬਾਈ ਜੀ, ਜਿਹੜਾ ਫਰੰਟ ਆ ਬਾਈ ਜੀ, ਫਰੰਟ ਦਾ ਡਿਜ਼ਾਈਨ ਕੱਢਿਆ ਬਹੁਤ ਸੋਹਣਾ ਪ੍ਰਿੰਟ ਹੈ। ਤੇ ਆਹ ਦੇਖੋ ਬਾਜੂ ਤੇ ਬਾਹਾਂ ਤੇ ਵੀ ਆਉਂਦਾ ਜੀ ਡਿਜ਼ਾਈਨ, ਬਾਹਾਂ ਤੇ ਵੀ ਆਊ, ਬਹੁਤ ਸੋਹਣਾ ਡਿਜ਼ਾਈਨ ਆਉਂਦਾ। ਤੇ ਇਮੇਜ ਕੋਈ ਦਾ ਬਾਈ ਬੈਕ ਸਾਈਡ ਤੇ ਵੀ ਆਉਂਦਾ। ਇਹ ਆਹ ਬੈਕ ਸਾਈਡ ਦੇਖੋ, ਆਹ ਦੇਖੋ ਬੈਕ ਸਾਈਡ ਤੇ ਵੀ ਬਹੁਤ ਸੋਹਣਾ ਡਿਜ਼ਾਈਨ ਹੈ, ਵਰਕੀ ਦਾ ਕੱਢਿਆ ਹੋਇਆ ਪ੍ਰਿੰਟ ਹੈ, ਬਹੁਤ ਸੋਹਣਾ ਕੱਪੜਾ ਬਾਈ ਜੀ। ਜਿਹੜੀ ਆਪਾਂ ਕੱਪੜੇ ਦੀ ਗੱਲ ਕਰੀਏ ਬਾਈ ਜੀ, ਕੱਪੜਾ ਬਹੁਤ ਸੋਹਣਾ ਹੈ, ਕੱਪੜੇ ਦੀ ਕੋਈ ਦਿੱਕਤ ਨਹੀਂ ਹੈ। ਪ੍ਰਗਤੀ ਦਾ ਮਾਲ ਆ ਬਾਈ ਜੀ, ਕੋਈ ਐ ਨਹੀਂ ਹੈਗਾ ਦੇਸੀ ਮਾਲ ਨਹੀਂ ਹੈਗਾ, ਇਹ ਮਾਲ ਆਪਣੇ ਕੋਲ ਪ੍ਰਗਤੀ ਦਾ। ਇਹ ਆਹ ਦੁਪੱਟਾ ਨਾਲ ਤੇ ਦੁਪੱਟਾ ਵੀ ਬਾਈ ਜੀ ਬਹੁਤ ਸੋਹਣਾ ਦੁਪੱਟਾ ਦਿੱਤਾ ਹੈ। ਪਾਰਟੀ ਵੀਅਰ ਸ਼ੂਟ ਆ ਬਾਈ ਜੀ, ਜਿਹੜਾ ਜਿਹਨੇ ਕਿਰਾ ਬਣਾ ਲਿਆ ਮੁੜ ਕੇ ਇਹ ਨਹੀਂ ਹੈ ਵੀ ਖਰਾਬ ਹੋਊਗਾ। ਏਕੇ ਟੈਕਸ ਦਾ ਮੁਕਾਬਲਾ ਕਰਦਾ ਬਾਈ ਜੀ ਪ੍ਰਗਤੀ, ਜਮਾ ਏਕੇ ਟੈਕਸ ਵਾਂਗੂ ਮਾਲ ਆ ਬਾਈ ਜੀ। ਏਕੇ ਟੈਕਸ ਹੋਇਆ ਕਿ ਇਹ ਹੋਇਆ, ਇੱਕੋ ਕੁਆਲਿਟੀ ਹੈ ਜਮਾ। ਕੱਪੜਾ ਬਹੁਤ ਸੋਹਣਾ ਕੱਪੜਾ ਹੈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ। ਆਹ ਡਿਜ਼ਾਈਨ ਚੈੱਕ ਕਰ ਲਓ, ਡਿਜ਼ਾਈਨ ਦੇਖੋ ਕਿੰਨੇ ਸੋਹਣੇ ਡਿਜ਼ਾਈਨ ਆ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ। ਬਸ ਆਹ ਕਰੀ ਚੈੱਕ ਲਖਿੰਦਰ ਲਵਾਈ। ਆਹ ਦੇਖੋ ਜੀ ਵੀਰੇ, ਚੈੱਕ ਕਰੋ ਦੂਰੀ ਯਾਰ ਫਿਰ ਫਿਰ ਆਹ ਦੇਖੋ ਬਾਈ ਜੀ, ਪਹਿਲੀ ਗੱਲ ਤਾਂ ਪ੍ਰਗਤੀ ਦਾ ਮਾਲ ਆ ਬਾਈ ਜੀ, ਚੈੱਕ ਕਰ ਲਓ ਕਰੋ, ਪ੍ਰਗਤੀ ਦਾ ਮਾਲ ਹੈ, ਉਹ ਦੇਸੀ ਮਾਲ ਨਹੀਂ ਹੈਗਾ। ਡਿਜ਼ਾਈਨ ਚੈੱਕ ਕਰ ਲਓ ਕਿੰਨੇ ਸੋਹਣੇ ਡਿਜ਼ਾਈਨ ਹੈ ਬਾਈ ਜੀ। ਕਿਹੜਾ ਪੈਸੇ ਲੱਗਣਾ ਤਾਂ ਲੱਗ ਜਾਣਗੇ, ਤੁਸੀਂ ਐਂ ਦੇਖੋ ਕੱਪੜੇ ਦਾ ਕੁਆਲਿਟੀ ਦੇਖੋ, ਚੈੱਕ ਕਰਿਓ। ਉਹ ਚੀਜ਼ ਨਹੀਂ ਹੈਗੀ ਵੀ ਜਿਹੜੀ ਚੀਜ਼ ਖਰਾਬ ਹੋਊ ਬਿਨਾਂ ਪੈਸੇ ਲੱਗਣ ਨੈਕਸਟ ਚੀਜ਼ ਖਰਾਬ ਹੋਵੇ, ਉਹ ਚੀਜ਼ ਨਹੀਂ। ਇਹ ਆਹ ਦੇਖੋ ਬਾਈ ਜੀ, ਰੂਹ ਖੁਸ਼ ਹੁੰਦੀ ਹੈ ਬਾਈ ਜੀ ਕੱਪੜਾ ਦੇਖ ਕੇ। ਜਿੰਨੇ ਤੁਹਾਨੂੰ ਰੰਗ ਮਿਲਣਗੇ ਓਨੇ ਤੁਹਾਨੂੰ ਡਿਜ਼ਾਈਨ ਮਿਲਣਗੇ, ਅਲੱਗ-ਅਲੱਗ ਡਿਜ਼ਾਈਨ ਹੈ ਬਾਈ ਜੀ, ਜਿੰਨੇ ਰੰਗ ਓਨੇ ਡਿਜ਼ਾਈਨ। ਆਹ ਦੇਖੋ ਬਾਈ ਜੀ, ਬਾਜੂ ਤੇ ਆਊਗਾ ਇੱਥੇ ਲਖਿੰਦਰਾ, ਬਾਜੂ ਤੇ ਆਉਣਗੇ। ਆਹ ਇੱਕ ਆਹ ਬਾਜੂ ਤੇ ਆਊ ਬਾਈ ਜੀ, ਇੱਕ ਦੇਖੋ ਆਹ ਫੁੱਲ ਬਾਜੂ ਤੇ ਆਊਗਾ। ਤੇ ਇਹਦਾ ਜਿਹੜਾ ਪਿਛਲੀ ਸਾਈਡ ਹੈਗੀ, ਬੈਕ ਸਾਈਡ ਦੇਖੋ ਵੀਰ ਜੀ, ਆਹ ਦੇਖੋ ਬੈਕ ਸਾਈਡ ਵੀ ਉਨਾ ਹੀ ਪ੍ਰਿੰਟ ਹੈ ਵੀਰੇ। ਦੇਖੋ ਬਹੁਤ ਸੋਹਣਾ ਕੱਪੜਾ ਬਾਈ ਜੀ, ਪੰਜ ਮੀਟਰ ਕੱਪੜਾ ਆਊਗਾ, ਫੁੱਲ ਲੈਂਥ ਹੈ ਬਾਈ ਜੀ। ਲੈਂਥ ਲੂੰਥ ਦੀ ਕੋਈ ਦਿੱਕਤ ਨਹੀਂ ਹੈਗੀ, ਉਹ ਕੰਮ ਨਹੀਂ ਹੈਗਾ ਵੀ ਲੈਂਥ ਨਾ ਆਵੇ, ਫੁੱਲ ਜ਼ਿੰਮੇਵਾਰੀ ਹੈ। ਜਿਹੜਾ ਬਾਈ ਜੀ ਦੁਪੱਟਾ ਦੇਵਾਂਗੇ ਤੁਹਾਨੂੰ ਮਸਲੀਨ ਦਾ, ਤੇ ਦੁਪੱਟਾ ਦੇਖ ਕੇ ਬਾਈ ਜੀ ਰੂਹ ਖੁਸ਼ ਹੋ ਜਾਂਦੀ ਹੈ। ਦੇਖੋ ਚੈੱਕ ਕਰੋ ਬਾਈ ਜੀ, ਇੱਕ ਚੱਲਦੀ ਚੱਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਤੁਹਾਡੇ ਜੀ, ਤੁਹਾਡੇ ਵਿਚਾਰ ਦੀ ਬਾਈ ਜੀ ਤਾਂ ਯਾਦ ਕਰਾਉਣੇ ਆ ਤਾਂ ਕਿ ਤੁਹਾਡੇ ਯਾਦ ਆ ਜੇ ਬਾਈ ਜੀ। ਅੰਗੂਠੇ ਵਾਲਾ ਬਟਨ ਜਿਹਾ ਦੱਬ ਦਿਆ ਕਰੋ ਜਿਹਨੇ ਨਹੀਂ ਦੱਬਿਆ, ਜ਼ਰੂਰੀ ਹੈ ਬਾਈ ਜੀ ਸ਼ੇਅਰ ਕਰ ਦਿਆ ਕਰੋ, ਤਾਂ ਕਿ ਸ਼ੇਅਰ ਕਰਨ ਦੇ ਨਾਲ ਬਾਈ ਜੀ ਸਾਡਾ ਵੀ ਹੌਸਲਾ ਵੱਧ ਜਾਂਦਾ ਇਸ ਗੱਲ ਤੇ, ਹਰ ਇੱਕ ਨੂੰ ਪਤਾ ਲੱਗ ਸਕੇ ਬਾਈ ਜੀ ਹੁਣ ਉਹ ਇਹ ਮਾਲ ਇਹੋ ਜਿਹਾ ਰੱਖਦੇ ਆ। ਆਪਾਂ ਬਾਈ ਜੀ ਮਾਲ ਰੱਖਦੇ ਆ ਇੱਕ ਨੰਬਰ ਕੁਆਲਿਟੀ ਦਾ। ਕੇਰਾਂ ਤਾਂ ਅਗਲੇ ਦੇ ਬਾਈ ਜੀ ਪੈਸੇ ਲੱਗ ਜਾਂਦੇ, ਪਰ ਅਗਲਾ ਬਾਈ ਜੀ ਗੁਣ ਗਾਉਂਦਾ ਉਦੋਂ ਬਾਅਦ ਵੀ ਹਾਂ ਦਿੱਤਾ ਸੀ ਕੱਪੜਾ ਮੈਨੂੰ। ਇਹ ਆਹ ਦੇਖੋ ਡਿਜ਼ਾਈਨ ਦੇਖੋ ਬਾਈ ਜੀ, ਕਿੰਨੇ ਸੋਹਣੇ ਡਿਜ਼ਾਈਨ ਹੈ। ਇਹ ਕਰੋ ਚੈੱਕ ਬਾਈ ਜੀ, ਦੇਖੋ ਡਿਜ਼ਾਈਨ ਇੱਕ ਤੋਂ ਇੱਕ ਸੋਹਣਾ ਬਾਈ ਜੀ, ਦੇਖੋ ਚੈੱਕ ਕਰੋ। ਪ੍ਰਿੰਟ ਹੀ ਬਹੁਤ ਸੋਹਣੇ ਆ ਬਾਈ ਜੀ, ਰੰਗ ਬਹੁਤ ਸੋਹਣੇ ਆ, ਪ੍ਰਿੰਟ ਬਹੁਤ ਸੋਹਣੇ ਆ। ਸਰਦਾਰੀ ਰੰਗ ਲੈ ਕੇ ਆਉਂਦੇ ਆ ਬਾਈ ਜੀ, ਚੁੱਕ ਚੁੱਕ ਕੇ ਜਮਾਂ ਜਿਹੜੇ ਐ ਜਮਾਂ ਜਿਹਦਾ ਮਨ ਖੁਸ਼ ਹੋ ਜੇ ਬਾਈ ਜੀ ਕੱਪੜਾ ਦੇਖ ਕੇ। ਇਹ ਆ ਚੈੱਕ ਕਰੋ ਬਾਈ ਜੀ, ਆਹ ਲਓ ਜੀ ਦੁਪੱਟਾ। ਇਹ ਬਾਈ ਜੀ ਪ੍ਰਿੰਟ ਦੋਨੇ ਪਾਸੇ ਆ ਬਾਈ ਜੀ, ਬਾਜੂ ਸਾਈਡ ਤੇ ਵੀ ਤੇ ਫਰੰਟ ਦੇ ਫਰੰਟ ਤੇ ਵੀ। ਇਹ ਦੇਖੋ ਬਾਈ ਜੀ, ਆਹ ਦੁਪੱਟੇ ਦੀ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਕੀਤਾ ਬਾਈ ਜੀ, ਚੈੱਕ ਲਾਇਆ ਵਿੱਚ। ਇਹ ਚੈੱਕ ਕਰੋ, ਆਹ ਲਓ ਜੀ ਬਾਈ ਜੀ, ਬਹੁਤ ਹੀ ਸੋਹਣਾ ਕੁਆਲਿਟੀ ਦਾ ਕੱਪੜਾ ਬਾਈ ਜੀ। ਤੁਹਾਨੂੰ ਅੱਜ ਸਪੈਸ਼ਲੀ ਵੀਡੀਓ ਇਹਦੀ ਪਾਈ ਹੈ ਤਾਂ ਕਿ ਬਾਹਲਾ ਬਾਈ ਜੀ ਰੌਲਕ ਦੌਲ ਜੀ ਨਾ ਹੋਵੇ। ਇਹਦਾ ਰੇਟ ਬਾਈ ਜੀ ਇਕੱਲੇ ਇਕੱਲੇ ਦਾ ਰੇਟ ਸਾਢੇ ਤੇਰਾਂ ਸੌ ਰੁਪਿਆ ਰੇਟ ਹੈ। ਤੇ ਜਿਹੜਾ ਬਾਈ ਜੀ ਦੁਕਾਨਦਾਰੀ ਵਾਸਤੇ ਲੈ ਕੇ ਜਾਓ, ਉਹ ਵਧੀਆ ਲੈਸ ਲਾਵਾਂਗੇ ਉਹਦੇ ਵਾਸਤੇ, ਤਾਂ ਕਿ ਉਹਨੂੰ ਵੀ ਦੋ ਰੁਪਏ ਪੂਰੇ ਮੰਨਣ ਬਾਈ ਜੀ। ਆਪਣਾ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਜੀ, ਤੇ ਜਰੂਰ ਆਪਾਂ ਨੂੰ ਫੋਨ ਲਾ ਕੇ ਪੁੱਛ ਸਕਦੇ ਹੋ ਜੇ ਕੋਈ ਚੀਜ਼ ਪੁੱਛਣੀ ਹੈ, ਜਦੋਂ ਮਰਜ਼ੀ ਪੁੱਛੋ ਬਾਈ ਜੀ, ਫੋਨ ਉਸੇ ਵਕਤ ਤੁਹਾਡਾ ਗੱਲ ਸੁਣਾਂਗੇ। ਤੇ ਇੱਕ ਵਾਰ-ਵਾਰ ਇਹੀ ਕਹਿੰਦੇ ਸ਼ੇਅਰ ਸਬਸਕ੍ਰਾਈਬ ਕਰਿਆ ਕਰੋ ਬਾਈ ਜੀ। ਇੱਕ ਵੀਡੀਓ ਬਸ ਮੱਲੋ ਮਾਲੀ ਲੇਟ ਹੋ ਜਾਂਦੀ ਹੈ, ਕਿਉਂਕਿ ਜਦੋਂ ਮਾਲ ਆਉਂਦਾ ਨਾਲ ਦੀ ਨਾਲ ਹੀ ਵਿਕ ਜਾਂਦਾ ਹੈ ਮਾਲ, ਵੀਡੀਓ ਦੇ ਮਾਲ ਦੇ ਨਾਲ ਹੀ ਵੀਡੀਓ ਬਣਦੀ ਹੈ ਬਾਈ ਜੀ। ਤੇ ਕਾਰਨ ਇਹਦੇ 'ਚ ਇਹੀ ਹੈ ਬਾਈ ਜੀ, ਹੁਣ ਤੁਹਾਨੂੰ ਕੱਲ ਨੂੰ ਜਾਂ ਪਰਸੋਂ ਵੀਡੀਓ ਫੇਰ ਫਿਰ ਬਣਾਵਾਂਗੇ। ਹੁਣ ਜ਼ਿਆਦਾਤਰ ਮਾਲ ਬਾਈ ਜੀ ਆਪਣਾ ਕੋਟਨ, ਲੂਜ਼ ਕੋਟਨ, ਆਊਡੀ, ਪੈਰਿਸ ਬੂਟੀ ਤੇ ਜਿਹੜਾ ਕੋਟਨ ਦਾ ਆਉਂਦਾ ਮਾਲ ਬਾਈ ਇਕੱਠਾ ਇਕੱਠਾ, ਉਹ ਮਾਲ ਬਾਈ ਜੀ ਬਹੁਤ ਜ਼ਿਆਦਾ ਵਿਕ ਰਿਹਾ ਉਹ, ਤੇ ਉਹਦੀ ਵੀਡੀਓ ਆਪਾਂ ਕੱਲ ਨੂੰ ਫੇਰ ਪਾ ਦਾਂਗੇ। ਮਾਲ ਆਪਣੇ ਕੋਲੇ ਬਹੁਤ ਜ਼ਿਆਦਾ ਵੱਡੀ ਪੱਧਰ ਦੇ ਵਿੱਚ ਆਪਣੇ ਕੋਲੇ ਹੈਗਾ ਬਾਈ ਜੀ, ਉਹ ਮਾਲ ਆਪਣੇ ਕੋਲੇ ਪ੍ਰਿੰਸੈਸ ਹੋ ਗਈ, ਕੋਟ ਕੋਟਨ ਆਊਡੀ ਹੋ ਗਈ, B M W ਹੋ ਗਈ, ਏ ਕੇ ਟੈਕਸ ਦੀ ਪੈਰਿਸ ਬੂਟੀ ਹੋ ਗਈ, ਲੂਜ਼ ਮਾਲ ਹੋ ਗਿਆ ਕੋਟਨ ਦਾ ਬਾਈ ਜੀ। ਸਾਰੀਆਂ ਆਈਟਮਾਂ ਆਪਣੇ ਕੋਲੇ ਵੱਡੀ ਪੱਧਰ ਤੇ ਹੈ। ਜੇ ਕਿਸੇ ਨੇ ਵੱਡੀ ਪੱਧਰ ਚੱਕਣਾ ਹੋਵੇ ਬਾਈ ਜੀ, ਬਹੁਤ ਜ਼ਿਆਦਾ ਉਹਦੇ ਫਾਇਦੇ ਹੁੰਦੇ ਆ। ਕਿਰਾਂ ਜ਼ਰੂਰ ਇੱਕ ਵਾਰੀ ਪੁੱਛਿਆ ਕਰੋ ਤਾਂ ਕਿ ਆਪਣਾ ਪਤਾ ਲੱਗ ਸਕੇ ਵੀ ਕੀ ਰੇਟ ਹੈ। ਕੁਆਲਿਟੀ ਇੱਕ ਨੰਬਰ ਵੇਚਦੇ ਆ ਬਾਈ ਜੀ। ਤੇ ਸ਼ੇਅਰ ਸਬਸਕ੍ਰਾਈਬ ਬਾਈ ਜ਼ਰੂਰ ਕਰੋ। ਇੱਕ ਕੋਰੀਅਰ ਬਾਈ ਦੱਸ ਦਈਏ, ਕੋਰੀਅਰ ਕਰਦੇ ਆ ਆਪਾਂ, ਜੇ ਕਿਸੇ ਨੇ ਮੰਗਾਉਣਾ ਹੋਵੇ ਕੋਰੀਅਰ ਤੇ ਮੰਗਾ ਸਕਦਾ ਹੈ। ਉਹ ਸੂਟ ਦੇ ਹਿਸਾਬ ਨਾਲ ਵਿੱਚ ਫ੍ਰੀ ਵੀ ਹੈ, ਵਿੱਚ ਸੂਟ ਵਿੱਚ ਸੂਟ ਦੇ ਬਾਈ ਲੱਗਦਾ ਵੀ ਹੈ। ਤੇ ਫੋਨ ਤੇ ਗੱਲ ਕਰ ਲਿਆ ਕਰੋ ਬਾਈ ਜੀ।
ਤੇ ਗਲਤੀ ਫਲਤੀ ਮਾਫ ਕਰਿਓ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।